ਪਾਤੜਾਂ ਸ਼ਹਿਰ ਅੰਦਰ ਲੰਮੇ ਸਮੇਂ ਤੋਂ ਨੈਸ਼ਨਲ ਹਾਈਵੇ ਉੱਪਰ ਗੱਡੀਆਂ ਖੜ੍ਹੀਆਂ ਕਰਕੇ ਨਜਾਇਜ਼ ਪਾਰਕਿੰਗ ਕੀਤੀ ਜਾ ਰਹੀ ਹੈ। ਇਸ ਕਾਰਨ ਰੋਡ ਜਾਮ ਕੀਤੇ ਹੋਏ ਹਨ। ਉਧਰ ਪਾਰਕਿੰਗ ਸੜਕਾਂ ਅਤੇ ਕਈ ਥਾਵਾਂ ਤੇ ਰੇਹੜੀਆਂ, ਫੜੀਆਂ ਅਤੇ ਛੋਟੇ ਟੈਂਪੂ ਖੜ੍ਹੇ ਕਰਕੇ ਫਲ ਫਰੂਟ ਤੇ ਸਬਜ਼ੀਆਂ ਵੇਚੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਬਾਹਰੋਂ ਆਉਣ ਵਾਲੀ ਟ੍ਰੈਫਿਕ ਅਤੇ ਖਰੀਦੋ ਫਰੋਖਤ ਕਰਨ ਵਾਲਿਆਂ ਨੂੰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਵਾਰ ਸੜਕੀ ਹਾਦਸੇ ਵੀ ਵਾਪਰ ਗਏ ਹਨ। ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਕੋਈ ਰੰਗਤ ਦੇ ਕੇ ਹੱਲ ਨਹੀਂ ਕੀਤਾ ਗਿਆ, ਜਦੋਂ ਕਿ ਟ੍ਰੈਫਿਕ ਪੁਲਿਸ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਤੇ ਕਾਰਵਾਈ ਕਰਕੇ ਨਜਾਇਜ਼ ਖੜ੍ਹੇ ਵਾਹਨਾਂ ਦੇ ਚਲਾਨ ਜ਼ਰੂਰ ਕੀਤੇ ਜਾ ਰਹੇ ਹਨ। ਇਸ ਸੰਬੰਧੀ ਟ੍ਰੈਫਿਕ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਸੀਂ ਲਾਪਰਵਾਹੀ ਵਰਤਣ ਵਾਲੇ ਵਾਹਨ ਚਾਲਕਾਂ ਖਿਲਾਫ ਕਾਰਵਾਈ ਕਰਨ ਦੇ ਨਾਲ ਨਾਲ ਜਿਹੜੇ ਖੜ੍ਹੇ ਵਾਹਨ ਨੇ ਉਹਨਾਂ ਦੇ ਆਨਲਾਈਨ ਚਲਾਨ ਵੀ ਕਰਦੇ ਰਹਾਂਗੇ, ਕਿਉਂਕਿ ਇਸ ਤਰ੍ਹਾਂ ਦੀ ਲਾਪਰਵਾਹੀ ਵਰਤਣ ਵਾਲਿਆਂ ਦਾ ਕਈ ਵਾਰੀ ਸੜਕੀ ਹਾਦਸੇ ਵਾਪਰਨ ਕਰਕੇ ਕਾਫੀ ਵੱਡੇ ਨੁਕਸਾਨ ਵੀ ਹੋ ਰਹੇ ਹਨ।
ਉਰੇ ਮੇਨ ਬਾਜ਼ਾਰ ਕਾਰਨ ਜਾਮ ਲੱਗਦਾ ਸੀ। ਜਿਹੜੀ ਗੱਡੀਆਂ ਬਾਹਰੋਂ ਆਉਂਦੀਆਂ ਨੇ, ਉਹਨੂੰ ਸਮਝਾਈਦਾ ਵੀ ਤੁਸੀਂ ਇੱਥੇ ਕੋਈ ਗੱਡੀਆਂ ਨਾ ਖੜ੍ਹਾਓ, ਕਿਉਂ ਹਾਈਵੇ ਨੈਸ਼ਨਲ ਰੋਡ ਹੈ, ਇੱਥੇ ਐਕਸੀਡੈਂਟ ਹੋਣ ਦਾ ਖਤਰਾ ਹੈ। ਅਸੀਂ ਚਲਾਨ ਵੀ ਕਰਦੇ ਹਾਂ ਵੱਧ ਤੋਂ ਵੱਧ। ਅਸੀਂ ਉਹਨਾਂ ਨੂੰ ਬੇਨਤੀ ਰਿਕੁਐਸਟ ਵੀ ਕਰਦੇ ਹਾਂ ਵੀ ਤੁਸੀਂ ਗੱਡੀਆਂ ਭਾਈ ਇੱਥੇ ਨਾ ਲਾਓ, ਤੁਸੀਂ ਕਿਤੇ ਹੋਰ ਥਾਂ ਲਾਓ। ਅਸੀਂ ਵਾਰ-ਵਾਰ ਇਹਨਾਂ ਨੂੰ ਸਮਝਾਈਦਾ।
ਕੀ ਵਾਰਨਿੰਗ ਦਿੰਦੇ ਇਹਨਾਂ ਨੂੰ ਅੱਗੇ ਦਾ?
ਵਾਰਨ ਇਹ ਕਹਿੰਦੇ ਵੀ ਉਹ ਗੱਡੀਆਂ ਨਾ ਰੋਕੋ ਜੀ ਉਰੇ। ਅਸੀਂ ਫਿਰ ਚਲਾਨ ਵੀ ਕਰਨੇ ਇਹਨਾਂ ਦੇ ਜੇ ਨਹੀਂ ਕੋਈ। ਹਾਂਜੀ।
ਅੱਜ ਕਿੰਨੇ ਕੁ ਚਲਾਨ ਕਰ ਦਿੱਤੇ?
ਅੱਜ ਅਸੀਂ 8-10 ਚਲਾਨ ਕੀਤੇ ਇਹਨਾਂ ਦੇ, ਜੋ ਜੋ ਰੋਂਗ ਪਾਰਕ ਨੇ। ਸਮਝਾਇਆ ਉਹਨਾਂ ਨੂੰ, ਬੇਨਤੀ ਕੀਤੀ ਅਸੀਂ ਵੀ ਬਾਈ ਜੀ ਉਰੇ ਗੱਡੀਆਂ ਨਾ ਲਾਓ, ਬੇਨਤੀ ਸਾਡੀ। ਵਾਰ-ਵਾਰ ਹਟਦੇ ਨਹੀਂ, ਫਿਰ ਸਾਨੂੰ ਜੀ ਚਲਾਨ ਕਰਨੇ ਪੈਂਦੇ ਆ ਜੀ।